ਸਵਾਦ ਰਸਾ ਕਸਾ ਦਾ ਸ਼ਰਾਬਾਂ ਪੀ ਲਈਆਂ ਬੱਕਰੇ ਖੱਤਰੇ ਖਾ ਲਏ ਆਂਡੇ ਖਾ ਲਏ ਬਾਹਰ ਅੱਜੇ ਪਾਸੇ ਨੇ ਖੰਨੜ ਕੀਤਾ ਕਿਸੇ ਨੂੰ ਹੁਕਮ ਨਹੀਂ ਦਿੱਤਾ ਕਈ ਇੱਕ ਪ੍ਰਚਾਰ ਕਰਕੇ ਕਹਿੰਦੇ ਕਿ ਦੰਦ ਨੇ ਪਾਸੇ ਦੇ ਬੱਕਰੇ ਵੱਡੇ ਪਿਆਰੋ ਠੂਠਬੋ ਦੇ ਕਿਸੇ ਤੇ ਇਤਬਾਰ ਨਾ ਕਰੋ ਗੁਰੂ ਕੀ ਬਾਣੀ ਦੇ ਪਰੋਖਾ ਰੱਖੋ ਕਿਸੇ ਸੰਤ ਮਾਨਮਰੇ ਪਖੜੀ ਦੇ ਪ੍ਰਚਾਰਨ ਦੀ ਲੋੜ ਨਹੀਂ ਉਹ ਆਪ ਕੋ ਆਪਣੇ ਮਤਲਬੋ ਵਾਸਤੇ ਜਿਹੜਾ ਪ੍ਰਚਾਰ ਕਰਦੇ ਕਿ ਲੋਕੀ ਮੱਥਾ ਜਾ ਦੇ ਟਿਕਟ ਲੈ ਕੇ ਰਾ ਪਏ ਧੁਰ ਕੀ ਬਾਣੀ ਵਿੱਚ ਕਿਸੇ ਥਾਂ ਨਹੀਂ ਦੱਸਿਆ ਸ਼ਰਾਬ ਪੀਣੀ ਮਾਸ ਖਾਣਾ ਤੇ ਕਰੈਤਾ ਦਸਿਆ ਹੈ ਪਾਕ ਕਬੀਰ ਜੀ ਨੇ ਕਰਨ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ ਆਪ ਖੰਨਣ ਕੀਤਾ 12 ਸੱਤੇ ਪਾਸਾ ਸਰਤਾਰਪੁਰ ਸਾਹਿਬ ਜੋ ਬੇਰ ਸਾਹਿਬ ਗੁਰਦੁਆਰਾ ਉੱਤੇ ਨਿਹਾਲ ਕਰ ਰਿਹਾ ਇੱਕ ਕਾਜੀ ਨੇ ਕੁਕੜੀ ਦੀ ਟੌਣ ਮਰੋੜ ਕਰਕੇ ਛੱਡ ਦਿੱਤੇ ਮਾਰ ਕੇ ਉਹ ਜਦੋਂ ਕੁਕੜੀ ਉੱਠ ਕੇ ਬੁੜਕਣ ਲੱਗੀ ਤਾਂ ਖੂਨ ਦੀਆਂ ਬੂੰਦਾਂ ਛੋਲੇ ਉੱਪਰ ਪੈ ਗਈਆਂ ਤਾਂ ਉਹਨੇ ਛੋਲਾ ਮਗਾਇਆ ਕਾਜੀ ਨੂੰ ਕਹਿ ਕਰਕੇ ਆਪਣੇ ਵਾਹਿਗੁਰੂ ਕਾਜੀ ਨੇ ਆਪਣੇ ਸੇਵਕ ਨੂੰ ਕਹਿ ਕਰਕੇ ਉਹ ਕਾਜੀ ਨੇ ਜਦੋਂ ਛੋਲਾ ਪਹਿਨਿਆ ਮਹਾਰਾਜ ਕਹਿ ਕੇ ਕਿਉਂ ਪਹਿਨਿਆ ਆਹ ਦਾ ਛੋਲਾ ਖਰਾਬ ਹੋ ਗਿਆ ਸਾਰਾ ਆਣਿਆ ਦਾ ਪਖੰਡ ਨੂੰ ਝਾਰ ਕਰਨ ਵਾਸਤੇ ਬਾਣੀ ਵਿਚਾਰੀ ਹੈ ਸਾਰਾ ਕੇ ਜੜ ਜੇ ਰਤ ਲੱਗਾ ਕਪੜੇ ਜਾਂਦਾ ਹੋਏ ਪਲੀਤ ਜੋ ਰਤ ਪੀਵਾ ਮਾਨਤਾ ਤਨਕੋ ਨਿਰਮਲ ਜੀਤ ਕਬੀਰ ਭਾਗ ਮਾਛਲੇ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ ਪੀਰਤ ਵਰਤ ਨੇਮ ਕੇ ਤੇ ਸਦਾ ਰਸਾਤਲ ਜਾਏ ਕਬੀਰ ਖੂਬ ਖਾਣਾ ਖੀtre ਜਾਂਦਾ ਅਮਰਤ ਲੋੜ ਇਹ ਰੋਟੀ ਕਾਰਨੇ ਗਲਾ ਕਟਾਵਾ ਕੌਣ ਮਾਨਤ ਭਰਿਆ ਆਣਿਆ ਮਾਨਤ ਭਰਿਆ ਆਏ ਜੱਤ ਪੀਤਾ ਮੌਤ ਦੂਰ ਹੋਏ ਬਰਲ ਪੌਦੇ ਵਿੱਚ ਆਏ ਆਪਣਾ ਪ੍ਰਾਣ ਆਪਣੀ ਪਛਾਣੀ ਖਸਮੋ ਟੱਕੇ ਖਾਏ ਜੱਤ ਪੀਤਾ ਖਸਮ ਵਿਸਰਾ ਦਰਗਾ ਮਿਲਾ ਸਜਾਏ ਝੂਟਾ ਮਨ ਮੂਨਾ ਪੀਕੇ ਜੇ ਕਾ ਪਾਰਵਥਾਏ ਇਹ ਨਹੀਂ ਸਵਾਦ ਇਹ ਜੱਕੜੇ ਚਾਹੀਦੇ ਸੱਚੇ ਪਾਤਸ਼ਾਹ ਗਵਰਤ ਕਰ ਰਹੇ ਹਨ ਇਹ ਜਿਹੜਾ ਮੋਹ ਹੈ ਇਹ ਸਵਾਦ ਦਾ ਰਸਾ ਕਸਮ ਇਹਨੂੰ ਤਿਆਗ ਕਰਕੇ ਸੱਚੇ ਪਾਤਸ਼ਾਹ ਸਿਮਰਨਾ ਚਾਹੀਦਾ ਹੈ ਜੇ ਇਹਨਾਂ ਵਿੱਚ ਰੱਖਾਂਗੇ ਤਾਂ ਕੀ ਹੋਵੇਗਾ ਸਤਿਗੁਰੂ ਜੀ ਦੱਸ ਰਹੇ ਹਨ ਸਦਾ ਕਾਲਖ ਦਾਗਾ ਦਾਗ ਇਹ ਭਾਈ ਸਾਰੇ ਕਾਰਖ ਕਲੰਕਿਤ ਕਰਨ ਵਾਲੇ ਆ ਡਾਗ ਲਾਉਣ ਵਾਲੇ ਆ ਜੇ ਮਹਾਂ ਦੇ ਦਾਗ ਲਾ ਕੇ ਛੱਡੇ ਜਾਂਦੇ ਆ ਇਸੇ ਤਰ੍ਹਾਂ ਜੋ ਕਲੰਕਿਤ ਕਰਦੇ ਉਹ ਉਸ ਵੇਲੇ ਉਹ ਬਨੁਖ ਜਿਹੜਾ ਨਸ ਕੋਲੋਂ ਕਰਕੇ ਸਾਥ ਬਿਨਾ ਜਿਪਤ ਹੋ ਕਰਕੇ ਬੇਮੁਖੋ ਕਰਕੇ ਭ੍ਰਸ਼ਟਾ ਹੋ ਕਰਕੇ ਸੰਸਾਰ ਦੇ ਪੂਰਾ ਕਰਦਾ ਦਾਗ ਲਾਉਣ ਵਾਲਿਆਂ ਨੇ ਸਾਰੇ ਬਕਾਰ ਹੀ